ਕਹਿੰਦੀ, "ਪਿਤਾ ਜੀ, ਤੁਹਾਡੇ ਚਿਹਰੇ ਤੇ ਲੱਗੀ ਮਿੱਟੀ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।" ਜਦੋਂ ਇਹ ਗੱਲ ਕਹੀ ਤੇ ਉਹਦੀਆਂ ਧਾਹਾਂ ਨਿਕਲ ਗਈਆਂ ਤੇ ਘੁੱਟ ਕੇ ਗਲ ਨਾਲ ਲਾ ਲਿਆ। ਕਿ ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਦਾ ਵਿਆਹ ਹੋਇਆ। ਵਿਆਹ ਤੋਂ ਕੁਝ ਸਮਾਂ ਬਾਅਦ ਜਦੋਂ ਉਸ ਦੇ ਘਰ ਖੁਸ਼ੀ ਆਉਣ ਵਾਲੀ ਸੀ, ਤੇ ਪੁਰਾਣੇ ਸਮੇਂ 'ਚ ਰਿਵਾਜ ਹੁੰਦਾ ਸੀ ਕਿ ਪਹਿਲਾ ਬੱਚਾ ਜਿਹੜਾ ਉਹ ਜਨਾਨੀ ਆਪਣੇ ਪੇਕਿਆਂ ਦੇ ਘਰ ਰਵੇ ਤਾਂ ਵਧੀਆ ਹੁੰਦਾ, ਨਾਨਕੇ ਪਰਿਵਾਰ ਵਿੱਚ ਬੱਚੇ ਦਾ ਜਨਮ ਹੋਵੇ। ਤਾਂ ਉਹ ਆਪਣੀ ਘਰਵਾਲੀ ਨੂੰ ਪੇਕੇ ਛੱਡਣ ਗਿਆ ਉਹਦੇ, ਤੇ ਆਪਣੀ ਸੱਸ ਤੇ ਸਹੁਰੇ ਨੂੰ ਕਹਿੰਦਾ ਕਿ ਜੇ ਇਹਦੇ ਘਰ ਕੁੜੀ ਹੋਈ ਤੇ ਮਾਰ ਦਿਓ, ਜੇ ਮੁੰਡਾ ਹੋਵੇ ਤਾਂ ਰੱਖ ਲਿਓ, ਮੈਨੂੰ ਪੁੱਛਣ ਦੀ ਲੋੜ ਨਹੀਂ। ਉਹਨਾਂ ਨੇ ਪੁੱਛਿਆ, "ਕਿਉਂ, ਕੁੜੀ ਕਿਉਂ ਮਾਰ ਦਈਏ?" ਉਹ ਕਹਿੰਦਾ, "ਮੈਂ ਕੁੜੀ ਨਹੀਂ ਰੱਖਣੀ, ਜਿੱਦਾਂ ਮੈਂ ਕਿਹਾ ਉੱਦਾਂ ਕਰੋ।" ਉਹ ਕਹਿੰਦੇ ਵੀ ਅਸੀਂ ਇਹ ਪਾਪ ਨਹੀਂ ਕਰਨਾ, ਨਾਲੇ ਚੰਗੇ ਵੀ ਨਹੀਂ ਲੱਗੀਦਾ, ਗੁਰਸਿੱਖ ਹਾਂ ਆਪਾਂ, ਤੇ ਗੁਰੂ ਦਾ ਸਿੱਖ ਇੱਦਾਂ ਕਰੇ ਤਾਂ ਵਧੀਆ ਨਹੀਂ ਲੱਗਦਾ। ਪਰ ਉਹਨੇ ਇੱਕੋ ਗੱਲ ਫੜੀ ਕਿ ਜੇ ਕੁੜੀ ਹੋਈ ਤੇ ਮਾਰ ਦਿਓ, ਜੇ ਮੁੰਡਾ ਹੋਇਆ ਤਾਂ ਰੱਖ ਲਿਓ। ਇਹ ਕਹਿ ਕੇ ਵਾਪਸ ਆ ਗਿਆ। ਰੱਬ ਦੇ ਹੁਕਮ 'ਚ ਜੋ ਹੋਣਾ ਸੀ, ਉਹਦੇ ਘਰ ਬੱਚੀ ਨੇ ਜਨਮ ਲਿਆ। ਕੁੜੀ ਦਾ ਜਿਹੜਾ ਪਿਓ ਸੀ, ਉਹਦੀ ਘਰਵਾਲੀ ਦਾ, ਉਹ ਅੰਮ੍ਰਿਤਧਾਰੀ ਸੀ। ਉਹ ਕਹਿੰਦਾ, "ਮੈਂ ਇਹ ਪਾਪ ਨਹੀਂ ਕਰਨਾ ਕੁੜੀ ਮਾਰਨ ਵਾਲਾ, ਇਹਨੇ ਨਹੀਂ ਰੱਖਣੀ ਤੇ ਨਾ ਰੱਖੇ, ਮੈਂ ਇਹ ਧੀ ਪਾਲ ਲੂੰਗਾ।" ਉਹ ਜਦੋਂ ਗਿਆ ਵਾਪਸ, ਕਿਉਂਕਿ ਪੁਰਾਣੇ ਸਮੇਂ 'ਚ ਲੋਕ ਜ਼ਿਆਦਾ ਤੁਰ ਕੇ, ਕੋਈ ਸਾਧਨ ਨਹੀਂ ਸੀ ਹੁੰਦਾ, ਜਾਂ ਘੋੜੇ ਤੇ ਜਾਣਾ। ਜਾ ਕੇ ਪੁੱਛਿਆ, ਕਹਿੰਦੇ ਕੁੜੀ ਹੋਈ ਸੀ ਤੇ ਮਾਰਤੀ। ਕਹਿੰਦਾ, "ਚਲੋ ਠੀਕ ਆ।" ਘਰ ਵਾਲੀ ਆਪਣੀ ਨੂੰ ਲੈ ਗਿਆ ਤਾਂ ਉਹ ਕੁੜੀ ਉਹਨਾਂ ਨੇ ਰੱਖ ਲਈ। ਉਹਨੇ ਜਦੋਂ ਵੀ ਕਿਤੇ ਆਇਆ ਜਾਇਆ ਕਰਨਾ ਤੇ ਪਾਸੇ ਕਰ ਦਿਆ ਕਰਨੀ। ਜਦੋਂ ਬੱਚੀ 4-5 ਸਾਲ ਦੀ ਹੋਈ, ਕਿਉਂਕਿ ਪੁਰਾਣੇ ਸਮੇਂ 'ਚ ਸਾਧਨ ਨਹੀਂ ਸੀ ਕੋਈ ਹੁੰਦਾ ਜਲਦੀ, ਲੋਕੀ ਰਿਸ਼ਤੇਦਾਰੀ ਦੇ ਜਾਇਆ ਨਹੀਂ ਸੀ ਕਰਦੇ ਤੇ ਦੂਰ ਰਿਸ਼ਤੇਦਾਰੀ ਹੁੰਦੀ ਸੀ। ਇੱਕ ਦਿਨ ਅਚਨਚੇਤ ਉਹ ਆਪਣੇ ਸਹੁਰੇ ਘਰ ਆ ਗਿਆ ਤਾਂ ਉਹ ਬੱਚੀ ਵਿਹੜੇ ਵਿੱਚ ਝਾੜੂ ਫੇਰ ਰਹੀ ਸੀ। ਉਹਨੇ ਪੁੱਛਿਆ, "ਕਿਹਦੀ ਬੱਚੀ ਹੈ?" ਤਾਂ ਉਹਦੀ ਸੱਸ ਕਹਿੰਦੀ, "ਗੁਆਂਢੀਆਂ ਦੀ ਕੁੜੀ ਹੈ।" ਤਾਂ ਥੋੜ੍ਹੇ ਸਮੇਂ ਬਾਅਦ ਸਹੁਰਾ ਬਾਹਰੋਂ ਆ ਗਿਆ। ਸਹੁਰੇ ਨੂੰ ਵੀ ਕਹਿੰਦਾ, "ਕਿਹਦੀ ਕੁੜੀ ਹੈ?" ਉਹ ਕਹਿੰਦਾ, "ਤੇਰੀ ਕੁੜੀ ਹੈ।" ਉਹ ਕਹਿੰਦਾ, "ਮੇਰੀ ਕੁੜੀ?" ਫਿਰ ਉਹਨੂੰ ਸਾਰੀ ਗੱਲ ਦੱਸੀ ਵੀ ਅਸੀਂ ਕੁੜੀ ਨੂੰ ਨਹੀਂ ਸੀ ਮਾਰਿਆ। ਤੇ ਕੁੜੀ ਨੂੰ ਆਖਿਆ, "ਪੁੱਤ, ਤੇਰਾ ਬਾਪ ਹੈ, ਜਾ ਉਹਨੂੰ ਮਿਲ ਜਾ ਕੇ।" ਜਦੋਂ ਉਹਨੂੰ ਪਤਾ ਲੱਗਾ ਮੇਰਾ ਪਿਤਾ ਹੈ, ਤਾਂ ਉਹ ਉਹਨੂੰ ਗਲਵੱਕੜੀ ਪਾ ਕੇ ਮਿਲੀ। ਜਦੋਂ ਧੀ ਗਲ ਨਾਲ ਲੱਗੀ ਤੇ ਮੋਹ ਜਾਗ ਪਿਆ। ਕਹਿੰਦਾ, "ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਮਾਰੀ ਚੰਗਾ ਕੀਤਾ, ਪਰ ਮੈਂ ਹੁਣ ਇਹਨੂੰ ਇੱਥੇ ਨਹੀਂ ਰਹਿਣ ਦੇਣਾ, ਆਪਣੇ ਨਾਲ ਖੜਨਾ।" ਉਹ ਕਹਿੰਦਾ ਵੀ ਤੇਰੀ ਧੀ ਆ, ਲੈ ਜਾ। ਉਹ ਨਾਲ ਲੈ ਗਿਆ। ਘਰ ਆਣ ਕੇ ਆਪਣੀ ਘਰ ਵਾਲੀ ਦੇ ਦੁਆਲੇ ਹੋ ਗਿਆ ਕਿ ਤੂੰ ਮੈਨੂੰ ਝੂਠ ਕਿਉਂ ਬੋਲਿਆ? ਉਹ ਚੁੱਪ ਕਰ ਰਹੀ। ਰਾਤ ਨੂੰ ਫਿਰ ਮਨ 'ਚ ਪਤਾ ਨਹੀਂ ਕੀ ਆਈ, ਕਹਿੰਦਾ, "ਆਪਾਂ ਕੁੜੀ ਨੂੰ ਰੱਖਣਾ ਨਹੀਂ ਆ, ਮਾਰ ਹੀ ਦੇਣਾ। ਤੂੰ ਇੱਦਾਂ ਕਰੀਂ, ਸਵੇਰੇ ਮੈਂ ਖੇਤ ਜਾਊਂਗਾ ਤੇ ਇਹਨੂੰ ਰੋਟੀ ਦੇ ਕੇ ਭੇਜੀਂ, ਮੈਂ ਇਹਦੇ ਵਾਸਤੇ ਉੱਥੇ ਟੋਇਆ ਪੁੱਟ ਕੇ ਰੱਖੂੰਗਾ ਤੇ ਇਹਨੂੰ ਮਾਰ ਕੇ ਉੱਥੇ ਹੀ ਦੱਬ ਦੂੰਗਾ, ਆਪਾਂ ਰੱਖਣਾ ਨਹੀਂ ਆ ਤੇ ਕਿਸੇ ਅੱਗੇ ਰੌਲਾ ਵੀ ਨਹੀਂ ਪਾਉਣਾ।"
ਹੁਣ ਉਹ ਹੁਕਮ ਦੀ ਬੱਧੀ ਸੀ। ਅਗਲੇ ਦਿਨ ਕੁੜੀ ਦੇ ਮਨ 'ਚ ਚਾਅ ਕਿ ਮੈਂ ਪਿਤਾ ਲਈ ਰੋਟੀ ਲੈ ਕੇ ਜਾਣਾ, ਪਰ ਮਾਂ ਨੂੰ ਪਤਾ ਸੀ ਕਿ ਇਹਨੇ ਵਾਪਸ ਨਹੀਂ ਆਉਣਾ। ਜਦੋਂ ਕੁੜੀ ਖੇਤ ਵਿੱਚ ਰੋਟੀ ਲੈ ਕੇ ਗਈ, ਜਾਂਦਿਆਂ ਨੂੰ ਟੋਇਆ ਪੁੱਟਣ ਡਿਆ ਸੀ, ਸਾਹੋ ਸਾਹੀ ਹੋਇਆ ਤੇ ਟੋਇਆ ਪੁੱਟਦੇ ਦੇ ਜਿਹੜੀ ਮਿੱਟੀ ਮੂੰਹ ਤੇ ਲੱਗ ਗਈ। ਉਸ ਬੱਚੀ ਨੇ ਉਹਦੇ ਕੋਲ ਜਾ ਕੇ ਆਖਿਆ ਕਿ ਪਿਤਾ ਜੀ, ਜ਼ਰਾ ਕੁ ਥੱਲੇ ਬੈਠੋ, ਤੁਹਾਡੇ ਚਿਹਰੇ ਤੇ ਮਿੱਟੀ ਲੱਗੀ, ਮੈਂ ਝਾੜ ਦੇਵਾਂ। ਜਦੋਂ ਚਿਹਰੇ ਤੋਂ ਆਪਣੀ ਚੁੰਨੀ ਨਾਲ ਮਿੱਟੀ ਝਾੜਨ ਲੱਗੀ, ਕਹਿੰਦੀ, ਪਿਤਾ ਜੀ, ਤੁਹਾਡੇ ਚਿਹਰੇ ਤੇ ਲੱਗੀ ਮਿੱਟੀ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ। ਜਦੋਂ ਇਹ ਗੱਲ ਕਹੀ ਤੇ ਉਹਦੀਆਂ ਧਾਹਾਂ ਨਿਕਲ ਗਈਆਂ ਤੇ ਘੁੱਟ ਕੇ ਗਲ ਨਾਲ ਲਾ ਲਿਆ। ਕਹਿੰਦਾ, ਪੁੱਤ, ਜੇ ਤੂੰ ਅੱਜ ਮੇਰੇ ਚਿਹਰੇ ਤੇ ਲੱਗੀ ਮਿੱਟੀ ਨੂੰ ਨਹੀਂ ਜਰ ਸਕਦੀ, ਤਾਂ ਮੈਨੂੰ ਯਕੀਨ ਆ ਕਿ ਕੱਲ੍ਹ ਨੂੰ ਵੱਡੀ ਹੋ ਕੇ ਤੂੰ ਮੇਰੀ ਪੱਗ ਨੂੰ ਕਦੇ ਦਾਗ ਨਹੀਂ ਲਾਏਂਗੀ। ਉਹਨੂੰ ਗਲ ਨਾਲ ਲਾਇਆ ਤੇ ਖੁਸ਼ੀ ਖੁਸ਼ੀ ਘਰ ਲੈ ਆਇਆ। ਸੋ ਧੀਆਂ ਮਾੜੀਆਂ ਨਹੀਂ ਹੁੰਦੀਆਂ, ਧੀਆਂ ਬਹੁਤ ਚੰਗੀਆਂ ਹੁੰਦੀਆਂ, ਘਰ ਦੀ ਰੌਣਕ ਹੁੰਦੀਆਂ। ਧੀਆਂ ਦੇ ਨਾਲ ਪਿਆਰ ਕਰੋ ਤੇ ਧੀਆਂ ਨੂੰ ਵੀ ਚਾਹੀਦਾ ਹੈ ਆਪਣੇ ਬਾਪ ਦੀ ਜਿਹੜੀ ਇੱਜ਼ਤ ਹੈ ਉਹ ਬਰਕਰਾਰ ਰੱਖਣ। ਜੇ ਇਹ ਕਹਾਣੀ ਚੰਗੀ ਲੱਗੀ ਹੋਵੇ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।